ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਕਲਾਕਾਰ ਬਣਨਾ ਚਾਹੁੰਦਾ ਤੇ ਕਲਾਕਾਰ ਬਣ ਵੀ ਰਹੇ ਆ, ਬਹੁਤ ਚੰਗੀ ਗੱਲ ਆ। ਤੇ ਜ਼ਿਆਦਾਤਰ ਪੱਗਾਂ ਬੰਨ੍ਹ ਕੇ ਕਲਾਕਾਰ ਉੱਠਦੇ ਨੇ। ਪੱਗਾਂ ਬੰਨ੍ਹੀਆਂ ਹੁੰਦੀਆਂ ਤੇ ਗਾਣੇ ਉਹਨਾਂ ਦੇ ਹੁੰਦੇ ਆ ਜਮਾਂ ਬੇਕਾਰ, ਅਸ਼ਲੀਲਤਾ ਭਰੇ। ਨਾਲ ਪੱਗਾਂ ਬੰਨ੍ਹ ਕੇ ਨਾਲ ਨਚਾਈ ਜਾਂਦੇ ਨੇ ਅੱਧੇ ਅੱਧੇ ਕੱਪੜੇ ਪਵਾ ਕੇ। ਕੀ ਇਹ ਪੱਗ ਨੂੰ ਪ੍ਰਮੋਟ ਕਰਨ ਦੇ ਇਹਨਾਂ ਦੇ ਕੰਮ ਨੇ ਅਸ਼ਲੀਲਤਾ ਵਾਲੇ? ਕਿੱਧਰ ਪੱਗਾਂ ਬੰਨ੍ਹ ਕੇ ਕਿਵੇਂ ਦੇ ਲੱਛਣ ਇਹ ਕਰ ਰਹੇ ਨੇ। ਇਹ ਸਿੱਖੀ ਨੂੰ, ਪੱਗ ਨੂੰ ਪ੍ਰਮੋਟ ਕਰਨ ਦਾ ਕੰਮ ਨਹੀਂ ਗਾ। ਪੱਗ ਬੰਨ੍ਹ ਕੇ ਜੇ ਗੀਤ ਗਾਉਣਾ ਹੀ ਹੈਗਾ ਤਾਂ ਬੀਰ ਰਸ ਭਰਿਆ ਗੀਤ ਗਾਓ, ਜਿਸ ਦੇ ਨਾਲ ਬੰਦੇ ਦੇ ਵਿੱਚ ਜਾਨ ਪੈ ਜੇ। ਆਏਂ ਨਹੀਂ ਵੀ ਜਿਹੜੀ ਜਾਨ ਹੈਗੀ ਆ ਉਹ ਵੀ ਨਿਕਲ ਜੇ। ਇਹ ਸਿਰਫ ਇੱਕ ਮੂਰਖਤਾ ਗੀ। ਜੇ ਗਾਉਣਾ ਹੀ ਹੈਗਾ ਨਾ ਤੇ ਆਪਦੇ ਪੱਗ ਤੋਂ ਬਿਨਾਂ ਗਾਓ, ਜਿਹੋ ਜਿਹਾ ਮਰਜ਼ੀ ਗਾਓ, ਪਰ ਸੋਚ ਸਮਝ ਕੇ। ਪੱਗ ਬੰਨ੍ਹ ਕੇ ਗਾਉਣਾ ਤਾਂ ਸੋਚ ਸਮਝ ਕੇ ਗਾਓ, ਫੇਰ ਹੈਗਾ ਗਾ। ਤੇ ਨਹੀਂ ਤਾਂ ਤੁਹਾਡੀ ਪੱਗ ਬੰਨ੍ਹ ਕੇ ਐਵੇਂ ਦੇ ਗੀਤ ਗਾਉਣੇ ਬਹੁਤ ਵੱਡੀ ਮੂਰਖਤਾ ਗੀ। ਪੱਗ ਦੇ ਨਾਮ ਤੇ ਤੁਸੀਂ ਪਤਾ ਗਾ ਵੀ ਜਿਹਦੇ ਪੱਗ ਬੰਨ੍ਹੀ ਹੈਗੀ ਆ ਉਹ ਸਭ ਤੋਂ ਅਲੱਗ ਦਿਖਦਾ ਹੈਗਾ ਗਾ, ਵੀ ਉਹਦੀ ਪ੍ਰਮੋਸ਼ਨ ਜ਼ਿਆਦਾ ਹੋ ਜਾਂਦੀ ਆ। ਪੱਗ ਬੰਨ੍ਹ ਕੇ ਕੋਈ ਚੰਗੇ ਦਾ ਚੰਗੀ ਲਿਖਤ ਗਾਓ, ਬਹੁਤ ਵਧੀਆ ਗੱਲ ਹੈਗੀ। ਤੇ ਨਹੀਂ ਆਪਦਾ ਘੋਣ ਮੋਣ ਬਣ ਕੇ ਕਿਵੇਂ ਦਾ ਮਰਜ਼ੀ ਗਾਓ, ਕੋਈ ਚੱਕਰ ਨਹੀਂ। ਪੱਗ ਬਹੁਤ ਮੁਸ਼ਕਲਾਂ ਦੇ ਨਾਲ, ਮੁਸੀਬਤਾਂ ਦੇ ਨਾਲ ਮਿਲੀ ਆ, ਜੋ ਕਿ ਤੁਸੀਂ ਇਸ ਤਰ੍ਹਾਂ ਇਹਨੂੰ ਦਾਗ ਲਾਉਣ ਦੀ ਕੋਸ਼ਿਸ਼ ਨਾ ਕਰੋ। ਕਲਾਕਾਰੀ ਨੂੰ ਵਧਾਓ, ਚੰਗੇ ਲਿਰਿਕਸ।